Jangan <tellan> lupa साठ तो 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 ट्राली से तो उपरे हो जाएगा लगता है, है? साठ ट्राली से उपरे हो जाएगा लगता है? है अगे तो ये पूरा ढांग है देखे ढांग बंदा जी ना तो उच्चा है। साठ ट्राली तो आराम से हो जाएगा भर गई ट्राली भी भाई रहेगी चार मिनट का सर चलो जी

ਇਸ ਪੇਲੇ ਪਿੱਛੇ ਤੋਂ ਕਸੀ ਵਾਲਾ ਜੋ ਡਾਲੇ ਮੇ ਲਗਾ ਹੋਆ ਤਾਂ ਉਹ ਗਿਰੇਗਾ ਨਾ ਚੱਲ ਰੇ ਸ਼ੰਭੂ ਨਾ ਦੇਖ ਸੈਰਾ ਨਿਕਲਿਆ ਬਾ ਉੱਪਰ ਸ਼ੰਭੂ ਕਾ ਦੇਖ ਨਹੀਂ ਕਰਿਆ ਨਾ ਦਿਖ ਰਵਾਂ ਇਹ ਸ਼ੰਭੂ ਆਹ ਫਾਰੇ ਮੇ ਸਾਰੇ ਮੈਂ ਮੰਦਰਾ ਸ਼ੰਭੂ ਮੇ ਲਗਾ ਚੱਲ ਚੱਲ ਸ਼ੰਭੂ ਕਾ ਹਾਈਟ ਸਾਰਿਆਂ ਦੇ ਘਟਾ ਫਰੇ ਦੇ ਆ ਜੋ ਚਾਰ ਬੰਦੇ ਆ ਜੋ ਜੋ ਨੇਤਰਾ ਮੈਂ ਨਹੀਂ ਮਨਾ ਕਰੇ ਜੋ ਜਿਓ ਜਿਓ ਭਾਗ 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 ਭਾਗੋ ਐ ਬਾਥੂ ਸਿਆਂ ਬਾਥੂ ਸਿਆਂ ਖੜਿਆ ਬਾਥੂ ਸਿਆਂ ਬਾਥੂ ਦਾ ਬੀਜ ਹੋ ਗਿਆ ਤਿਆਰ ਤਿਆਰ ਬੋਤੇ ਇੱਥੇ ਨਾਲ ਗਿਆ ਆਪਣਾ ਰੇ ਬਾਈ ਤੇ ਹੋ ਜਾਣਗੀਆਂ 70 ਕੁ ਟਰਾਲੀਆਂ 60 70 60 ਲੇਟ ਆ ਗਈ ਏ ਇਹ ਇੱਧਰ ਪਿਆ ਇੱਥੇ ਤੱਕ ਦੇਖੋ ਹੋ ਜਾਏਗਾ 70 ਟਰਾਲੀ ਆਰਾਮ से

ऐसे वो, पोल। वो है। हाँ उससे आगे उससे जिसमें कंप्यूटर लगे महा नीचे सारे ये वो अपना ही ये है सारा यहीं यहीं से से लगाएंगे लगा के लोट आएगा ये यहीं से लगा के लोट आएगा तो ये लगा के ना ऐसे गेड़ा है ना। और वहां छोड़ देंगे उसको फिर यहाँ से फिर यहाँ से लगा लेंगे फिर तो गिरने में लोट रहेगा नहीं तो लोट नहीं आएगा फिर टायर में ही लिबड़ी जाएगा सारा हाँ मैंने भी उसको बोल रहा था कि पीछे से ही लगाना शुरू से कुंजे से बोर टेस्टिंग चल रही है दरी ला कुंजे माते ਆਦਾ ਨਮੂੜੇ ਕਰ ਯਾਰ ਟੱਟ ਕੱਟੇ ਕਰ ਟਾਇਰ ਲੱਗਦਾ ਫੇਮ ਪਿਛਲੇ ਦੇਖੇ ਹੈ ਕੋਣਾ ਨੀਚਾ ਕਰਿਆ ਤਾਂ ਕਹਾ ਕੋਣਾ ਨੀਚਾ ਇਹ ਕੋਣਾ ਨੀਚਾ ਨਾ ਕਰੇ ਪਰਾਂ ਰੱਖ ਥੋੜੀ ਜੀ ਚੱਲ ਚੱਲ ਚੱਪ ਥੋੜਾ ਪਰਾਂ ਰੱਖ ਪਰਾਂ ਨੂੰ ਰੱਖ ਪਰਾਂ ਨੂੰ ਅੱਗੇ ਲੈ ਪਰਾਂ ਨੂੰ ਲੈ ਥੋੜੀ ਜੀ ਪਰਾਂ ਨੂੰ ਜਾਣ ਦੇ ਚੱਲ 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 ਬੱਸ सही आ जाएगा है चलो ये कुंजी से खिंच जाएगा रहेगा ना खोलो टाकी खोलो देखो हो गया काला रंग खेत दा भाई काला करता खेत ट्रॉली गिर की समा ਦਾ 5 7 7 ਟਰਾਲੀ ਟੋਟਲ ਹੋ ਗਈ ਲੱਗ ਜਾ ਲੱਗ ਜਾ ਅੱਪੇ ਗਿਰ ਜਾੜ ਅੱਲੇ ਮਾਤੇ ਧੱਕੀ ਤੇ ਮਾ ਕਿੱੱਚ ਕਰੋ ਥੋੜਾ ਦੇ ਕਸ਼ੰਭੂ ਹਮ ਡਾਲਾ ਖੋਲ ਕੇ ਇੱਕਦਮ ਜ਼ਿਆਦਾ ਖਿੱਚੀ ਜਾ ਹਾ ਉਤਨਾ ਗੇਰੋ ਜਿੰਨਾ ਫਿਰ ਬਾਦ ਮੈਂ ਕਹਿ ਰਿਹਾ ਇੱਕ ਸਰ ਬਰਬਰ ਖਾਦ ਗੇਰੇ ਕਰੋ ਥੋੜਾ ਪਾਏ ਕਰਨਾ ਟੱਕ ਮੋੜ ਲਾ पत्तामा लाग रे इच्छा टायर ना बस ਜਸ ਗਰੇਵਾਲ ਲਓ ਜੀ ਹੋ ਗਈ ਟਰਾਲੀ ਖਾਲੀ ਤੇ ਇੱਕ ਫਾਂਟ ਹੋ ਰਹਿ ਗਈ ਸਮਝ ਬਸ ਇੱਕੇ ਫਾਂਟ ਹੈ ਬਾਈ ਤੇ ਸੱਤ ਟਰਾਲੀਆਂ ਗਿਰ ਗਈਆਂ ਰੇ ਬਹੁਤ ਆਵਾ ਟਰਾਲੀਆਂ ਵਾ ਬਾਈ 2 ਕਿੱਲੇ ਮਾਰੇ ਹੀ ਗਿਰ ਗਿਆ ਦੇਖ ਲਓ ਸੱਤ ਟਰਾਲੀਆਂ ਵਾ ਸਾਢੇ ਇੱਕ ਤਿੰਨ ਟਰਾਲੀਆਂ ਕੀ ਐਵਰੇਜ ਬੈਠੀ ਕਿੱਲੇ ਕੀ ਬਾਕੀ ਅੱਗੇ ਤੇ ਇਸ ਹਿਸਾਬ ਤੇ ਠੀਕ ਆ ਬਹੁਤ ਗਿਰ ਰਿਹਾ ਰਹੇ ਤਾਂ ਬਾਈ ਇਹ ਦੇਖੋ ਓਰਾ ਰਹੀ ਗਿਰਿਆ ਵਾ ਕੋਈ ਆਇ ਨਹੀਂ ਹੈ ਵੀ ਘੱਟ ਗਿਰ ਰਿਹਾ ਵਾ ਵਾਧੂ ਗਿਰ ਰਿਹਾ ਰਹੇ ਤਾਂ ਕਾਲਾ ਦਾ ਕਰਤਿਆ ਖੇਤ ਬਾਕੀ ਭਈਏ ਗਏ ਦੌੜਾ ਲੇ ਇੱਕ ਚੱਕਰ ਹੋਰ ਗਿਰ ਜਾਣਾ ਦਾ ਚਾਰ ਬੰਦੇ ਪਿੱਛੇ ਬੈਠੇ ਦੇ ਉੱਤੇ ਐਨਾ ਭਰਕਰ ਉਹਨਾਂ ਲੈ ਗਏ ਆਪ ਲੰਘ ਵੀ ਗਏ ਚਾਰ ਬੰਦੇ ਉਹ ਇੱਕ ਚੱਕਰ ਆਰਾਮ ਤੇ ਗਿਰ ਜਾਣਾ ਦਾ ਲੇਓ ਖੜਿਆ ਸੂਰਦ ਦੇਵਤਾ ਵੀ ਚਲੋ ਓਏ ਚਲੋ ਇਹ ਹੋ ਰਹੀ ਟੱਕੀ ਇਸਮਾ ਬਾਈ ਛੋਟ ਡੀਜੀ ਫਾਂਟ ਹੋ ਐ ਇਹ ਬਾਕੀ ਹੋਆ ਟੱਕੀ ਇੱਕ ਫਾਂਟ ਐ ਬਸ ਇਹ ਅੱਧੇ ਕਿੱਲੇ ਦੀ ਫਾਂਟ ਐ ਕਰੇਗੀ ਬਸ ਚਲੋ ਸਵੇਰੀ ਕਹਾਂਗੇ ਨੂੰ ਕਿਹਾ ਦਾ ਹੈ ਵੀ ਸਾਜਰ ਆਜੋ ਬਾਈ ਨਹੀਂ ਫਿਰ ਹੋਰ ਬੰਦੇ ਦੇਖਾਂਗੇ ਆਏ ਜਾਣੇ ਪਰ ਆਪਣਾ ਭਈਆ ਦੂਏ ਐ ਤਬ ਆਰਨ ਪਹੁੰਚ ਜੂਗੇ 8-9 ਬੰਦੇ ਆ ਜਾਣੇ ਉਹਨੂੰ ਲਾ ਲਾਂਗੇ ਫਿਰ ਇੱਕ ਟਰਾਲੀ ਆਪਣੇ ਵਾਲੀ ਕਰ ਲੂਗੇ ਦੂਈ ਚੱਲੀ ਜਾਉਂਗੇ ਫਿਰ ਦੋ ਹੀ ਲੇਬਰਾਂ ਤੋਕ ਦਿਨਾਂ ਮਗਿਰ ਗਏ ਬਿੱਲੇ ਹੋਵਾਂਗੇ ਫਿਰ ਚੱਲਾਂਗੇ ਆਪਾਂ ਹੇਮਕੁੰਨ ਸਾਹਿਬ ਨੂੰ ਬਈ మేం కుండ్ ਸਾਹਿਬ ਦੀ ਯਾਤਰਾ ਕਰਦੇ ਆਂ ਫਿਰ ਸ਼ੁਰੂ ਇਹ ਦੇਖੋ ਖੇਤ ਕਾਲਾ ਹੋ ਗਿਆ ਦੇਖ ਲਓ ਇੱਧਰ ਇੰਨੇ ਵੀ ਗੇਰਿਆ ਬਾਦ ਦੇਖ ਲਓ ਪड़ोसੀਆਂ ਨੇ ਇਸ ਮਾਰ ਆਪਣੇ ਵਾਲੇ ਮੈਂ ਦੇਖ ਲਓ ਕਿੰਨਾ ਫਰਕ ਹੈ ਆਪਣਾ ਰੇ ਵੀ ਪਚਿਆ ਬਾ ਬਈ ਕਾਲਾ ਪਿਆ ਰੰਗ ਇਹ ਜਰ ਇਹਦਾ ਲਗਾ ਬਹੁਤ ਹੈ ਖੇਤ ਮਗਰਿਆ ਬਾ ਚਲੋ ਚੱਲਦੇ ਆਂ ਘਰ ਨੂੰ ਦੇਖਦੇ ਆਂ ਪਨੀਰੀ ਬਾਣੂ ਆਨੇ ਕਿਹੜਾ ਮਾਰ ਗਿਆ ਫਿਰ ਗੱਡ ਤੇ ਡਿੱਕ ਦੇਖੋ ਸ਼ੋਬਰਨਾ